ਸਤਨਾ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਲ ਨਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਜਤਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜਨ ਕਾ ਡਰ ਕਿ ਹਾਰ ਸਤ ਗੁਰ ਹੋਏ ਦਿਆ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿੰਦ ਪਾਈਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਸਤਨਾ ਸ਼੍ਰੀ ਵਾਹਿ ਗੁਰੂ ਵਾਹਿ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਨ ਤਾਂ ਸ਼ਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜਮਕਾਰ ਡਰ ਕੇ ਹਾਰ। ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ। ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਐ। ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ। ਸਤਨਾ ਸ਼੍ਰੀ ਵਾਹਿ ਗੁਰੂ ਵਾਹਿ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਲ ਨਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਲ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਜਤ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜੰਕਾਰ ਦਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾ ਸ਼੍ਰੀ ਵਾਹ ਧਰਵਾ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਨਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਨਕ ਹਬ ਹੂੰ ਝੂਰੀ ਐ ਸਤਗੁਰ ਹੋਏ ਦਿਹਾਰਤਾ ਜਤਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜੰਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਨਤਾ ਸ਼ਰਧਾ ਪੂਰੀ ਐ ਸਤਗੁਰ ਹੋਏ ਦਿਆਲਨਾ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲਤਾ ਜੋਤ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜੰਕਾਰ ਡਰ ਕੇ ਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾ ਸ਼੍ਰੀ ਵਾਹ ਧੂ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆ ਨਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲਤਾ ਜੁਤ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿੰਦ ਪਾਇਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਏ ਸਤਨਾ ਸ਼੍ਰੀ ਵਾਹਿ ਗੁਰੂ ਵਾਹਿ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਲਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਲ ਕਬਹੂ ਝੂਰੀ ਐ ਸਤਗੁਰ ਹੋਏ ਦਿਆਲਤਾ ਦੁੱਖ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜੰਕਾਰ ਡਰ ਕੇ ਹਾ ਸਤ ਗੁਰ ਹੋਏ ਦਿਆਲ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾ ਸ਼੍ਰੀ ਵਾਹ ਧਰਵਾਹ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਨਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਲ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜੰਕਾਰ ਦਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤਗੁਰ ਹੋਏ ਦਿਆਲ ਤਾਂ ਨਿੰਦ ਪਾਇਏ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਇਏ ਸਤਨਾ ਸ਼੍ਰੀ ਵਾਹ ਧਰਵਾ ਸਾਹਿਬ ਜੀ ਪੌਂਡੀ ਸਤਗੁਰ ਹੋਏ ਦਿਆ ਨਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲਤਾ ਜੁਥ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜਮਕਾਰ ਡਰ ਕੇ ਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਏ ਸਤਨਾ ਸ਼੍ਰੀ ਵਾਹਗੁਰੂ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਨਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਲ ਕਬਹੂ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮਕਾਰ ਡਰ ਕੇ ਹਾਰ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਏ ਸਤਨਾ ਸ਼੍ਰੀ ਵਾਹ ਹੈ ਗੁਰੂ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਲਤਾ ਸ਼ਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਲ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲਤਾ ਜੁਤ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਏ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਪੌਂੜੀ ਸਤਗੁਰ ਹੋਏ ਦਿਆਨਤਾ ਸ਼ਰਧਾ ਪੂਰੀ ਐ ਸਤਗੁਰ ਹੋਏ ਦਿਆਲਨਾ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲਤਾ ਜੁਤਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜੰਕਾਰ ਦਰ ਕੇ ਹਾ ਸਤ ਗੁਰ ਹੋਏ ਦਿਆਲ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤਗੁਰ ਹੋਏ ਦਿਆਲਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਲ ਕਬਹੂ ਝੂਰੀ ਐ ਸਤਗੁਰ ਹੋਏ ਦਿਆਲਤਾ ਜੁਤ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜੰਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਈਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਸਤਨਾ ਸ਼੍ਰੀ ਵਾਹ ਧਰਵਾ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਨਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਲ ਕਬਹੂ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਜੁਤ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾ ਸ਼੍ਰੀ ਵਾਹ ਧਰਵਾਹ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਲ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜੰਕਾਰ ਦਰ ਕੇ ਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਈਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਸਤਨਾ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਨ ਤਾਂ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਏ ਸਤਨਾ ਸ਼੍ਰੀ ਵਾਹ ਧਰਵਾ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਨਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲ ਨਾਨਕ ਹਬ ਹੂੰ ਝੂਰੀ ਐ ਸਤਗੁਰ ਹੋਏ ਦਿਆਲਤਾ ਜਤਨਾ ਜਾਣੀ ਐ ਸਤਗੁਰ ਹੋਏ ਦਿਆ ਤਾਂ ਹਰ ਰੰਗ ਮਾਣੀ ਐ ਸਤ ਗੁਰ ਹੋਏ ਦਿਆਲ ਤਾਂ ਜੰਕਾਰ ਦਰ ਕੇ ਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤਨਾ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਪੌੜੀ ਸਤਗੁਰ ਹੋਏ ਦਿਆਨਤਾ ਸਰਧਾ ਪੂਰੀ ਐ ਸਤਗੁਰ ਹੋਏ ਦਿਆਲਨਾ ਕਬ ਹੂੰ ਝੂਰੀ ਐ ਸਤਗੁਰ ਹੋਏ ਦਿਆਲਤਾ ਜੁਤ ਨਾ ਜਾਣੀ ਐ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪੌੜੀ ਸਤ ਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਐ ਸਤ ਗੁਰ ਹੋਏ ਦਿਆਲ ਨਾਲ ਕਬਹੂ ਝੂਰੀ ਐ ਸਤ ਗੁਰ ਹੋਏ ਦਿਹਾਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਿਹਾਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਹਾਲ ਤਾਂ ਜੰਮ ਕਾ ਡਰ ਕਿਹਾ ਸਤ ਗੁਰ ਹੋਏ ਦਿਹਾਲ ਤਾਂ ਸਤ ਹੀ ਸੁਖ ਦਿਹਾ ਸਤ ਸਤ ਹੋਏ ਦਿਆਲ ਤਾ ਨਾ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾ ਸੱਚ ਸਮਾਈਐ ਸਤਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਪੌੜੀ ਸਤ ਗੁਰ ਹੋਏ ਦਿਆਲ ਤਾ ਸ਼ਰਧਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਬ ਹੂੰ ਝੂਰੀਐ ਸਤ ਗੁਰ ਹੋਏ ਦਿਹਾਰ ਤਾਂ ਜਤ ਨਾ ਜਾਣੀਐ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਹਾਰ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾ ਸੱਚ ਸਮਾਇਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾ ਸ਼ਰਧਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਬ ਹੂੰ ਝੂਰੀਐ ਸਤ ਗੁਰ ਹੋਏ ਦਿਆ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ ਸਤ ਗੁਰ ਹੋਏ ਦਿਆਲ ਨਾਲ ਕਬਹੂ ਝੂਰੀਐ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮਕਾਰ ਡਰ ਕੇ ਹਾ ਸਤ ਗੁਰ ਹੋਏ ਦਿਆ ਤਾਂ ਸਤਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾ ਸੱਚ ਸਮਾਇਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾ ਸਰਧਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਬ ਹੂੰ ਝੂਰੀਏ ਸਤ ਗੁਰ ਹੋਏ ਦਿਆਲਤਾ ਜੁਥ ਨਾ ਜਾਣੀਏ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਏ ਸਤ ਗੁਰ ਹੋਏ ਦਿਆਲਤਾ ਜਮ ਕਾ ਡਰ ਕੇ ਹਾਰ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾਮੁ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ ਸਤ ਗੁਰ ਹੋਏ ਦਿਆਲ ਨਾਲ ਕਬ ਹੂੰ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਜੁਤ ਨਾ ਜਾਣੀਐ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜੰਮ ਕਾ ਡਰ ਕਿਹਾ ਸਤ ਗੁਰ ਹੋਏ ਦਿਆ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ ਸਤ ਗੁਰ ਹੋਏ ਦਿਆਲ ਨਾਲ ਕਬ ਹੂੰ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਏ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨੰਦ ਪਾਇਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਐ ਸਤ ਗੁਰ ਹੋਏ ਦਿਆਲ ਨਾਲ ਕਬ ਹੂੰ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਏ ਸਤ ਗੁਰ ਹੋਏ ਦਿਆਲ ਤਾਂ ਜੰਮ ਕਾ ਡਰ ਕਿਹਾ ਸਤ ਗੁਰ ਹੋਏ ਦਿਆ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ ਸਤ ਗੁਰ ਹੋਏ ਦਿਆਲ ਨਾਨਕ ਕਬਹੂ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਏ ਸਤ ਗੁਰ ਹੋਏ ਦਿਆਲ ਤਾਂ ਜੰਮ ਕਾ ਡਰ ਕਿਹਾ ਸਤ ਗੁਰ ਹੋਏ ਦਿਆ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨੰਦ ਪਾਇਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸਰਧਾ ਪੂਰੀ ਐ ਸਤ ਗੁਰ ਹੋਏ ਦਿਆਲ ਨਾ ਕਬ ਹੂੰ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਏ ਸਤ ਗੁਰ ਹੋਏ ਦਿਆਲ ਤਾਂ ਜਮਕਾਰ ਡਰ ਕੇ ਹਾ ਸਤ ਗੁਰ ਹੋਏ ਦਿਆ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿੰਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਬ ਹੂੰ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਜੁੱਤ ਨਾ ਜਾਣੀਐ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾ ਨਿਦ ਪਾਇਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਇਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ ਸਤ ਗੁਰ ਹੋਏ ਦਿਆਲ ਨਾਨਕ ਹਬ ਹੂੰ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਜਤ ਨਾ ਜਾਣੀਐ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਹ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨੰਦ ਪਾਈਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਐ ਸਤ ਗੁਰ ਹੋਏ ਦਿਆਲ ਨਾਨਕ ਕਬ ਹੂੰ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਜਤ ਨਾ ਜਾਣੀਐ ਸਤ ਗੁਰ ਹੋਏ ਦਿਆ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜੰਕਾਰ ਡਰ ਕੇ ਹਾ ਸਤ ਗੁਰ ਹੋਏ ਦਿਆਲ ਤਾਂ ਸਤ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨੰਦ ਪਾਈਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਉੜੀ ਸਤ ਗੁਰ ਹੋਏ ਦਿਆਲ ਤਾਂ ਸਰਦਾਰ ਪੂਰੀਏ ਸਤ ਗੁਰ ਹੋਏ ਦਿਆਲ ਨਾਲ ਕਬ ਹੂੰ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤ ਗੁਰ ਹੋਏ ਦਿਆਲ ਤਾਂ ਜਮਕਾਰ ਡਰ ਕੇ ਹਾ ਸਤ ਗੁਰ ਹੋਏ ਦਿਆ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਿੰਦ ਪਾਈਏ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ